ਦਲਜੀਤ ਸਿੰਘ ਜੀ, ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ Akali ਦਲ ਦੇ ਪ੍ਰਧਾਨ ਰਹੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਉਹਨਾਂ ਨੂੰ ਅਕਾਲ ਤਖਤ ਤੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਹ ਜੋ ਸਾਰੀ ਕਾਰਵਾਈ ਸੁਖਬੀਰ ਬਾਦਲ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ ਕੀਤੀ ਗਈ ਹੈ, ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਇੰਨੇ ਸਾਲਾਂ ਬਾਅਦ ਹੋਈ ਹੈ ਕਿ ਜੋ ਉਹਨਾਂ ਸਰਕਾਰ ਵੇਲੇ ਜੋ ਕਮੀਆਂ, ਜੋ ਗਲਤੀਆਂ ਹੋਈਆਂ ਸੀ, ਉਹਨੂੰ ਲੈ ਕੇ ਇਹ ਸਜ਼ਾ ਸੁਣਾਈ ਗਈ ਹੈ ਜੀ। ਕਿਵੇਂ ਦੇਖਦੇ ਹੋ ਸਾਰੇ ਤੁਸੀਂ ਜੋ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਗਈ ਹੈ?
ਦੇਖੋ, ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣਾ ਸਭ ਕੁਝ ਮੰਨਦੇ ਹਾਂ। ਸਾਡੀ ਪਾਰਲੀਮੈਂਟ ਵੀ ਹੈ, ਸਾਡੀ ਅਦਾਲਤ ਵੀ ਹੈ ਤੇ ਹਰ ਇੱਕ ਸਿੱਖ ਦਾ ਜਿਹੜਾ ਹੈ ਉਹ ਸਿਰ ਝੁਕਦਾ ਹੈ ਅਕਾਲ ਤਖਤ ਵਾਲੇ ਪਾਸੇ ਨੂੰ। ਹੁਣ ਜਿਹੜੇ ਵੀ ਫੈਸਲੇ ਆਉਂਦੇ ਨੇ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਪਰ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ, ਸ਼੍ਰੋਮਣੀ ਕਮੇਟੀ, ਇਹਨਾਂ ਸਾਰਿਆਂ ਨੂੰ ਵਰਤਿਆ ਵੀ ਜਾਂਦਾ ਰਿਹਾ ਆਪਣੇ ਮੁਫਾਦ ਦੀ ਖਾਤਰ। ਹੁਣ ਜਦੋਂ ਗੱਲ ਆਪਾਂ ਕਰਦੇ ਹਾਂ, ਸਰਸੇ ਵਾਲੇ ਸਾਧ ਨੂੰ ਵੀ ਇੱਥੋਂ ਹੀ ਮੁਆਫੀਨਾਮਾ ਜਿਹੜਾ ਹੈ ਉਹ ਤਿਆਰ ਕਰਕੇ ਭੇਜਿਆ ਗਿਆ। ਕਿਉਂ? ਉਹਦੇ ਕਾਰਨ ਨੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਜਥੇਦਾਰ ਨੇ ਇਸ ਵੇਲੇ, ਉਹ ਕਿਤੇ ਨਾ ਕਿਤੇ ਇਨਫਲੂਐਂਸ ਰੱਖਦੇ ਨੇ ਜਿਹੜੀ Akali ਦਲ ਬਾਦਲ ਹੈ ਉਹਨਾਂ ਦਾ। ਸੋ ਉਹਦੇ ਕਰਕੇ ਜਿਹੜੇ ਨੇ ਬਹੁਤ ਸਾਰੇ ਐਸੇ ਫੈਸਲੇ ਜਿਹੜੇ ਨਹੀਂ ਹੋਣੇ ਚਾਹੀਦੇ ਜਾਂ ਇਸ ਤਰ੍ਹਾਂ ਦੇ ਹੁਕਮਨਾਮੇ ਜਿਹੜੇ ਨਹੀਂ ਸੀ ਜਾਰੀ ਹੋਣੇ ਚਾਹੀਦੇ, ਉਹ ਪਿਛਲੇ ਸਮੇਂ ਦੇ ਵਿੱਚ ਕੀਤੇ ਗਏ। ਬੇਸ਼ੱਕ 2015 ਦੀ ਗੱਲ ਹੋਵੇ ਜਾਂ ਫਿਰ 2008-9 ਦੇ ਵਿੱਚ ਜਦੋਂ ਸਰਸੇ ਵਾਲਾ ਸਾਧ ਬੇਅਦਬੀਆਂ ਕਰਦਾ, ਉਸ ਤੋਂ ਬਾਅਦ ਵੀ ਲਏ ਗਏ ਫੈਸਲੇ ਤੇ ਕੁਝ ਉਸ ਤੋਂ ਪਹਿਲਾਂ ਵੀ, ਜੇ ਆਪਾਂ ਹੋਰ ਪਾਸਟ ਦੇ ਵਿੱਚ ਚਲੇ ਜਾਈਏ। ਹੁਣ ਗੱਲ ਜਿਹੜੀ ਆਈ ਹੈ ਵੀ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦੇਣਾ, ਇੱਥੇ ਹੁਣ ਸਵਾਲ ਤਾਂ ਇਹ ਬਣਦਾ ਕਿ ਕੀ ਸੁਖਬੀਰ ਬਾਦਲ, ਸਿਰਫ ਤੇ ਸਿਰਫ ਸੁਖਬੀਰ ਬਾਦਲ ਇਹਨਾਂ ਸਾਰੀਆਂ ਘਟਨਾਵਾਂ ਦਾ ਦੋਸ਼ੀ ਹੈ, ਜਾਂ ਫਿਰ ਉਹਨਾਂ ਦਾ ਫਾਦਰ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਅੱਜ ਇਸ ਧਰਤੀ ਦੇ ਉੱਤੇ ਤਾਂ ਨਹੀਂ, ਪਰ ਗੱਲ ਤਾਂ ਇਹ ਹੈ ਵੀ 2015 ਦੇ ਵਿੱਚ ਜੋ ਹੋਇਆ, ਸਰਸੇ ਵਾਲੇ ਸਾਧ ਨੂੰ ਮੁਆਫੀ ਦੇ ਦਿੱਤੀ ਗਈ, ਜੇ ਸਿਰਫ ਉਸੇ ਘਟਨਾ ਦੀ ਆਪਾਂ ਗੱਲ ਕਰਨੀ ਹੋਵੇ ਤਾਂ ਉਹਦੇ ਵਿੱਚ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਇੱਕ ਵੱਡਾ ਦੋਸ਼ੀ ਹੈ, ਜਿਹਦੇ ਕਹਿਣੇ ਅਨੁਸਾਰ ਹੀ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਹੋਣਾ ਹੈ, ਕਿਉਂਕਿ ਸੁਖਬੀਰ ਬਾਦਲ ਨੇ ਉਸ ਵੇਲੇ ਇਕੱਲੇ ਨੇ ਫੈਸਲੇ ਨਹੀਂ ਲਏ ਹੋਣੇ। ਸੋ ਇੱਕ ਪਾਸੇ ਫਾਦਰ ਜਿਹੜਾ ਹੈ ਇਹਨਾਂ ਦਾ, ਜਿਹੜਾ ਬਾਦਲ ਹੈ, ਵੱਡਾ ਬਾਦਲ, ਉਹਨੂੰ ਫਕਰ ਏ ਕੌਮ ਅਵਾਰਡ ਦਿੱਤਾ ਗਿਆ। ਅੱਜ ਜੇਕਰ ਵਾਕਿਆ ਹੀ ਜਥੇਦਾਰ ਸਾਹਿਬ ਸਹੀ ਫੈਸਲਾ ਲੈਂਦੇ ਤਾਂ ਉਹਦੇ ਵਿੱਚ ਫਕਰ ਏ ਕੌਮ ਜਿਹੜਾ ਅਵਾਰਡ ਹੈਗਾ ਬਾਦਲ ਦੇ ਕੋਲੋਂ, ਉਹ ਵਾਪਸ ਲੈਣਾ, ਇਹ ਫਸਟ ਸਟੈਪ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਜਿਹੜਾ ਹੈ ਉਹ ਦੇ ਦਿੱਤਾ ਜਾਣਾ ਚਾਹੀਦਾ ਸੀ, ਜਿਹਦੇ ਨਾਲ ਕਿਤੇ ਨਾ ਕਿਤੇ ਲੱਗਦਾ ਵੀ ਭਾਈ ਜਸਟਿਸ ਹੋਇਆ। ਅੱਜ ਜਦੋਂ ਭਾਂਡੇ ਵਿਕ ਚੁੱਕੇ ਨੇ ਬਾਦਲ ਪਰਿਵਾਰ ਦੇ ਜਾਂ ਸ਼੍ਰੋਮਣੀ Akali ਦਲ ਬਾਦਲ ਦੇ, ਤਾਂ ਉਸ ਵੇਲੇ ਆ ਕੇ ਤੁਸੀਂ ਕਹਿੰਦੇ ਹੋ ਕਿ ਲਓ ਜੀ ਤਨਖਾਹੀਆ ਕਰਾਰ ਦੇ ਦਿਓ ਤੇ ਹੁਣ ਹੀ ਕਿਤੇ ਲੋਕ ਦੁਬਾਰਾ ਗਲ ਨਾਲ ਲਾ ਲੈਣ। ਬਾਦਲ ਪਰਿਵਾਰ ਨੂੰ ਜਾਂ ਫਿਰ ਕਹੀਏ ਕਿ ਪ੍ਰਕਾਸ਼ ਸਿੰਘ ਬਾਦਲ ਨੂੰ, ਸ਼੍ਰੋਮਣੀ Akali ਦਲ ਬਾਦਲ ਨੂੰ ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਸਿੱਖਾਂ ਨੇ ਸਮਰਥਨ ਦਿੱਤਾ। ਸਮੇਂ-ਸਮੇਂ ਦੇ ਉੱਤੇ ਉਹਨਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਤੇ 5 ਵਾਰ ਮੁੱਖ ਮੰਤਰੀ ਬਣਾਇਆ ਕਿ ਇਸ ਵਾਰ ਜਿਹੜਾ ਇਹ ਸਹੀ ਕਰ ਜਾਣਗੇ, ਇਸ ਵਾਰ ਸਹੀ ਕਰ ਜਾਣਗੇ। ਪਰ ਹਰ ਵਾਰ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੇ ਬਾਦਲ ਪਰਿਵਾਰ ਜਿਹੜੇ ਆ, ਉਹ ਅੱਜ ਆਪਾਂ ਕਹੀਏ ਵੀ ਬਿਲਕੁਲ ਨਿਘਾਰ ਦੇ ਉੱਤੇ ਆ ਗਏ ਹੋਏ ਆ। ਉਹਨਾਂ ਦੀ ਜ਼ੀਰੋ ਪੋਜੀਸ਼ਨ ਹੈ ਇਸ ਵੇਲੇ ਪੰਜਾਬ ਦੇ ਵਿੱਚ। ਤੇ ਅੱਜ ਉਹ ਕਹਿੰਦੇ ਵੀ ਸਾਨੂੰ ਤਨਖਾਹੀਆ ਕਰਾਰ ਦੇ ਕੇ ਦੁਬਾਰਾ ਸੰਗਤਾਂ ਜਿਹੜੀਆਂ ਨੇ ਉਹ ਆਪਣੀਆਂ ਪਲਕਾਂ ਤੇ ਬਿਠਾ ਲੈਣ, ਇਹ ਤਾਂ ਹੋ ਨਹੀਂ ਸਕਦਾ।
ਇੱਕ ਪਾਸੇ ਤਨਖਾਹੀਆ ਕਰਾਰ ਲਿਆ ਜਾ ਰਿਹਾ ਜਾਂ ਦਿੱਤਾ ਜਾ ਰਿਹਾ, ਦੂਸਰੇ ਪਾਸੇ ਪੰਥਕ ਨੌਜਵਾਨਾਂ ਦੇ ਹੱਕ ਦੇ, ਮਾਫ ਕਰਨਾ, ਉਹਨਾਂ ਦੇ ਵਿਰੋਧ ਦੇ ਵਿੱਚ ਭੁਗਤਣਾ ਵੀ ਜਿਹੜਾ ਜਾਰੀ ਹੈ। ਹੁਣ ਜਦੋਂ ਪਿਛਲੇ ਦਿਨਾਂ ਦੇ ਵਿੱਚ ਰੱਖੜ ਪੁੰਨਿਆਂ ਦੇ ਉੱਤੇ ਰੈਲੀ ਕੀਤੀ ਗਈ ਹੈ ਤੇ ਕਿਵੇਂ ਬੰਦੀ ਸਿੰਘ ਜਿਹੜੇ ਨੇ ਗੁਰਦੀਪ ਸਿੰਘ ਖਹਿੜਾ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਵਰਤਿਆ ਗਿਆ, ਕੀ ਇਹ ਕੌਮ ਦੇ ਨਾਲ ਇੱਕ ਹੋਰ ਧੋਖਾ ਨਹੀਂ? ਇਹ ਕੌਮ ਦੇ ਇੱਕ ਵਾਰ ਫੇਰ ਜਿਹੜੇ ਜਜ਼ਬਾਤਾਂ ਦੇ ਨਾਲ ਖੇਡਣਾ ਕਿ ਲਓ ਜੀ ਬੰਦੀ ਸਿੰਘ ਤਾਂ ਆਹ ਕਹਿ ਰਹੇ ਆ ਤੇ ਗੁਰਦੀਪ ਸਿੰਘ ਖਹਿੜਾ ਆਪਣੇ ਮੁਫਾਦ ਦੀ ਖਾਤਰ ਬਾਦਲ ਪਰਿਵਾਰ ਦੇ ਹੱਕ ਦੇ ਵਿੱਚ ਭੁਗਤ ਰਿਹਾ ਤੇ ਉਹ ਕੀ ਹੈ? ਅੱਜ ਹੁਣ ਗੁਰਦੀਪ ਸਿੰਘ ਖਹਿੜਾ ਨੂੰ ਵੀ ਇਹ ਸਵਾਲ ਬਣਦਾ ਹੈ ਕਿ ਉਸ ਦਿਨ ਤੁਸੀਂ ਤਾਂ ਕਹਿ ਰਹੇ ਸੀ ਬਾਦਲ ਪਰਿਵਾਰ ਨੇ ਸਿੱਖ ਕੌਮ ਬਚਾਈ ਹੈ, ਸਿੱਖ ਕੌਮ ਦੀ ਬੜੀ ਉਹਨਾਂ ਨੇ ਭਲਾ ਕੀਤਾ, ਤੇ ਅੱਜ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਹੁਣ ਜਾਂ ਫਿਰ ਜਥੇਦਾਰ ਗਲਤ ਨੇ ਤੇ ਜਾਂ ਗੁਰਦੀਪ ਸਿੰਘ ਖਹਿੜਾ ਗਲਤ ਆ। ਸੋ ਉਸੇ ਸਟੇਜ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇੱਕ ਨੌਜਵਾਨ ਹੈ ਚੜ੍ਹਦੀ ਉਮਰ ਦਾ, ਜਿਹਨੇ ਆਪਣੀ ਜਵਾਨੀ ਕੌਮ ਦੇ ਲੇਖੇ ਲਾ ਦਿੱਤੀ ਹੈ ਤੇ 1.5 ਸਾਲ ਹੋ ਗਿਆ ਜੇਲ੍ਹ ਦੇ ਵਿੱਚ ਬੈਠਾ, ਉਹਨਾਂ ਦੇ ਖਿਲਾਫ ਭੁਗਤਣਾ। ਸੋ ਇਹ ਸਾਰਾ ਇੱਥੋਂ ਹੀ ਚੱਲਦਾ ਪਿਆ। ਇੱਕ ਪਾਸੇ ਕਹਿੰਦੇ ਨੇ ਤਨਖਾਹੀਆ ਕਰਾਰ ਦੇ ਦਿਓ ਜੀ, ਕੌਮ ਦੇ ਇਦਾਂ ਹੋ ਗਿਆ, ਕੌਮ ਦੇ ਨਾਲ ਜੇਕਰ ਅਸੀਂ ਕੋਈ ਗਲਤੀ ਕਰ ਲਈ ਹੈ ਤੇ ਦੇ ਦਿਓ ਜੀ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਵਗੈਰਾ ਵਗੈਰਾ ਵਗੈਰਾ। ਪਰ ਦੂਸਰੇ ਪਾਸੇ ਨਾਲੋਂ ਨਾਲ ਤੁਸੀਂ ਫਿਰ ਵੀ ਕੌਮ ਦੇ ਜਿਹੜੇ ਜੁਝਾਰੂ ਨੌਜਵਾਨ ਨੇ ਉਹਨਾਂ ਦੇ ਖਿਲਾਫ ਭੁਗਤ ਕੇ ਤੇ ਆਪਣਾ ਐਂਟੀ ਸਿੱਖ ਹੋਣ ਦਾ ਸਬੂਤ ਵੀ ਦਿੰਦੇ ਜਾ ਰਹੇ ਹੋ। ਸੋ ਫਰਕ ਕੀ ਪਿਆ ਫਿਰ? ਸੋ ਫਿਰ ਕੀ ਫਰਕ ਪਿਆ ਤੁਹਾਡੇ 84 ਤੋਂ ਲੈ ਕੇ ਅੱਜ ਤੱਕ ਦੇ ਰੋਲ ਦੇ ਵਿੱਚ? ਪੁਰਾਣੀਆਂ ਗਲਤੀਆਂ ਤੋਂ ਤੁਸੀਂ ਸਮਝਿਆ ਨਹੀਂ। ਉਸ ਵੇਲੇ ਵੀ ਇਹੀ ਮੰਨਿਆ ਜਾਂਦਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਬਾਅਦ ਜਿਹੜੇ ਸੰਤ ਭਿੰਡਰਾਂ ਵਾਲੇ ਸੀ ਉਹਨਾਂ ਦੇ ਖਿਲਾਫ ਹੋ ਗਿਆ। ਉਹਨਾਂ ਦੇ ਖਿਲਾਫ ਹੋਣ ਕਰਕੇ ਅਟੈਕ ਤੱਕ ਦੀ ਨੌਬਤ ਜਿਹੜੀ ਆ ਗਈ ਹੈ, ਕੇਂਦਰ ਸਰਕਾਰ ਨੂੰ ਸ਼ਹਿ ਮਿਲ ਗਈ ਕਿ ਭਾਈ ਇਹ ਤਾਂ ਹੱਕ ਦੇ ਵਿੱਚ ਨਹੀਂ ਹੈਗੇ। ਸੋ ਉਸ ਵੇਲੇ ਵੀ ਸਿੱਖਾਂ ਦੇ ਖਿਲਾਫ ਭੁਗਤਿਆ ਗਿਆ। ਅੱਜ ਵੀ ਜੇਕਰ ਕੋਈ ਨੌਜਵਾਨ ਉੱਠੇ ਨੇ ਕੌਮ ਦੀ ਭਲਾਈ ਵਾਸਤੇ ਤਾਂ ਅੱਜ ਵੀ ਬਾਦਲ ਪਰਿਵਾਰ ਜਿਹੜਾ ਹੈ ਉਹਨਾਂ ਦੇ ਖਿਲਾਫ ਭੁਗਤ ਰਿਹਾ। ਸੋ ਇਹ ਗੱਲਾਂ ਹੁਣ ਮਾਇਨੇ ਨਹੀਂ ਰੱਖਦੀਆਂ ਕਿ ਤਨਖਾਹੀਆ ਕਰਾਰ ਦੇ ਦਿੱਤਾ ਜਾਂ ਨਹੀਂ। ਮੈਂ ਫਿਰ ਕਹਿਣਾ ਕਿ ਅਕਾਲ ਤਖਤ ਸਾਹਿਬ ਦੇ ਸਾਰੇ ਫੈਸਲੇ ਸਹੀ ਨੇ, ਇੱਕਾ ਦੁੱਕਾ ਛੱਡ ਕੇ। ਪਰ ਜੇ ਗੱਲ ਕਰੀਏ ਵੀ ਇਹਦੇ ਨਾਲ ਵਕਾਰ ਦੁਬਾਰਾ ਬਣ ਜਾਏਗਾ ਅਕਾਲੀ ਦਲ ਦਾ, ਤੇ ਇਹ ਕਦੀ ਹੁਣ ਹੋ ਨਹੀਂ ਸਕਣਾ। ਇਸ ਵਾਰ ਜਿਹੜੀ ਮਾਰ ਪਈ ਹੈ ਵੋਟਾਂ ਦੇ ਵਿੱਚ, ਉਹਦੇ ਨਾਲੋਂ ਜ਼ਿਆਦਾ ਦੁੱਗਣੀ ਮਾਰ 27 ਦੀਆਂ ਵੋਟਾਂ 'ਚ ਪਏਗੀ, ਤੇ ਜਿੱਥੇ ਜ਼ੀਰੋ ਦੇ ਉੱਤੇ ਪ੍ਰਕਾਸ਼, ਮਾਫ ਕਰਨਾ, ਜਿਹੜਾ ਬਾਦਲ ਪਰਿਵਾਰ ਹੈਗਾ ਉਹ ਜਾਏਗਾ, ਜ਼ੀਰੋ ਇਹਨਾਂ ਨੂੰ ਸੀਟ ਮਿਲੇਗੀ। ਅੱਜ ਦੇਖੋ ਕੱਲਾ ਕੱਲਾ ਕਰਕੇ ਇਹਨਾਂ ਦਾ ਵਿਕਟ ਝੜਦਾ ਜਾ ਰਿਹਾ। ਡਿੰਪੀ ਢਿੱਲੋਂ ਹੋ ਗਿਆ ਜਾਂ ਹੋਰ ਬੜੇ ਸਾਰੇ ਨੇ, ਚਰਨਜੀਤ ਸਿੰਘ, ਚਰਨਜੀਤ ਬਰਾੜ ਹੋ ਗਏ, ਮਤਲਬ ਕਿੰਨੇ ਕੁ ਨਾਂ ਲਵਾਂ ਜਿਹੜੇ ਇੱਕ ਇੱਕ ਕਰਕੇ ਇਹਨਾਂ ਦੀ ਮਾਲਾ ਦੇ ਮੋਤੀਆਂ ਦੇ ਵਿੱਚੋਂ ਨਿਕਲਦੇ ਜਾ ਰਹੇ ਨੇ ਤੇ ਇਹ ਇਕੱਲੇ ਪੈਂਦੇ ਜਾ ਰਹੇ ਆ। ਹੁਣ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਰਨਾ ਕੀ ਹੈ। ਹੁਣ ਇਹ ਆਖਰੀ ਪੈਂਤੜੇ ਨੇ, ਪਰ ਮੈਂ ਫੇਰ ਉਹੀ ਗੱਲ ਕਰਾਂ, ਸਿੱਖਿਆ ਅੱਜ ਵੀ ਨਹੀਂ ਜਾ ਰਿਹਾ, ਕੌਮ ਦੇ ਖਿਲਾਫ ਲਗਾਤਾਰ ਅੱਜ ਵੀ ਭੁਗਤਿਆ ਜਾ ਰਿਹਾ। ਸੋ ਇਹ ਕੋਈ ਅਚੰਭਾ ਨਹੀਂ ਹੈ ਕਿਸੇ ਨੂੰ ਕਿ ਹੁਣ ਇਹ ਦੁਬਾਰਾ ਆ ਜਾਣਗੇ ਜਾਂ ਫਿਰ ਇਹ ਤਨਖਾਹੀਆ ਕਰਾਰ ਦੇ ਕੇ ਤੇ ਕੌਮ ਦੇ ਵਿੱਚ ਆਪਣਾ ਵਕਾਰ ਦੁਬਾਰਾ ਜਿਹੜਾ ਹੈ ਉਹ ਮਜ਼ਬੂਤ ਕਰ ਲੈਣਗੇ। ਜੀ
ਜੀ ਦਲਜੀਤ ਸਿੰਘ, ਤੁਹਾਨੂੰ ਜਾਣਨਾ ਚਾਹਾਂਗਾ, ਜੇ ਕਹਿ ਲਓ ਕਿ ਐਕਸ਼ਨ ਹੋਇਆ, ਜੇ ਆਪਾਂ ਮੰਨ ਲਈਏ ਕਿ ਜੇ ਅਕਾਲੀ ਦਲ ਵਿੱਚ ਜਿਸ ਤਰੀਕੇ ਨਾਲ ਵਿਰੋਧ ਹੋਇਆ, ਜਾਂ ਆਪਾਂ ਪਹਿਲਾਂ ਦੇਖੀਏ ਚੰਦੂ ਮਾਜਰਾ ਜਾਂ ਸੁਰਜੀਤ ਸਿੰਘ ਰੱਖੜਾ ਜਿਵੇਂ ਅਲੱਗ ਹੋਏ ਨੇ, ਜੇ ਕਿਤੇ ਵੱਡਾ ਵਿਰੋਧ ਮੰਨ ਲਓ ਕੁਛ ਇੱਦਾਂ ਦਾ ਹੋਰ ਦੇਖਣ ਨੂੰ ਮਿਲ ਜਾਂਦਾ ਹੈ, ਜੇ ਅਕਾਲੀ ਦਲ ਦੀ ਜੋ ਪ੍ਰਧਾਨਗੀ ਹੈ ਜੋ ਸੁਖਬੀਰ ਬਾਦਲ ਤੋਂ ਹਟ ਕੇ ਜੇ ਕਿਸੇ ਹੋਰ ਦੇ ਹੱਥਾਂ ਵਿੱਚ ਆ ਜਾਂਦੀ ਹੈ, ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਫਿਰ ਉਸ akali ਦਲ ਨਾਲ ਲੋਕ ਸਹਿਮਤ ਹੋਣਗੇ? ਤੁਸੀਂ ਸਹਿਮਤ ਹੋਵੋਗੇ ਫਿਰ ਉਸ ਨਾਲ, ਜੇ ਪ੍ਰਧਾਨ ਕਿਸੇ ਹੋਰ ਦੇ ਹੱਥ ਵਿੱਚ ਆ ਜਾਂਦੀ ਹੈ?
ਨਹੀਂ, ਦੇਖੋ, ਗੱਲ ਤਾਂ ਪਹਿਲਾਂ ਇਹ ਹੈ ਕਿ ਜਿਹੜੇ ਚੱਲੇ ਹੋਏ ਕਾਰਤੂਸ, ਇੱਕ ਸ਼ਬਦ ਆਪਾਂ ਵਰਤਦੇ ਹੁੰਨੇ ਆ ਤੇ ਆਪਾਂ ਦੁਬਾਰਾ ਵਰਤ ਲੈਂਦੇ ਆ ਕਿਉਂਕਿ ਇਹੀ ਸ਼ਬਦ ਢੁਕਵਾਂ ਹੈ। ਜੇ ਹੁਣ ਕਿਸੇ ਚੱਲੇ ਹੋਏ ਕਾਰਤੂਸ ਨੂੰ ਤੁਸੀਂ ਦੁਬਾਰਾ ਲਿਆ ਕੇ ਪ੍ਰਧਾਨ ਬਣਾ ਦਿਓਗੇ ਤੇ ਪਿੱਛੋਂ ਉਸੇ ਤਰ੍ਹਾਂ ਕਮਾਂਡ ਸੁਖਬੀਰ ਬਾਦਲ ਦਿੰਦਾ ਰਵੇ, ਜਿਵੇਂ ਹੁਣ ਅਕਾਲ ਤਖਤ ਦੀ ਆਪਾਂ ਗੱਲ ਕਰਦੇ ਹਾਂ, ਜਥੇਦਾਰਾਂ ਦੀ ਗੱਲ ਕਰਦੇ ਹਾਂ, ਲਈ ਲਓ ਜੀ, ਉਹ ਤੇ ਕਹਿੰਦੇ ਇਹ ਤਾਂ ਜੀ ਆਜ਼ਾਦ ਨੇ, ਇਹ ਤਾਂ ਸ਼੍ਰੋਮਣੀ ਕਮੇਟੀ ਚੁਣਦੀ ਹੈ, ਇਹ ਤਾਂ ਆਪਣੇ ਮੁਤਾਬਕ ਚੁਣਦੇ ਆ, ਪਰ ਪਿੱਛੋਂ ਤਾਂ ਬਾਦਲ ਪਰਿਵਾਰ ਚਲਾ ਰਿਹਾ ਹੁੰਦਾ। ਸੋ ਜੇ ਇਸੇ ਤਰੀਕੇ ਦੇ ਨਾਲ ਕੋਈ ਬਾਦਲ ਕਰੀਬੀ ਜਾਂ ਕੋਈ ਚੱਲਿਆ ਕਾਰਤੂਸ ਜਿਹਨੇ ਪਹਿਲਾਂ ਹੀ ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਹੋਵੇ ਲਗਾਤਾਰ, ਤੇ ਉਹ ਆ ਕੇ ਪ੍ਰਧਾਨ ਬਣਾ ਕੇ ਤੁਸੀਂ ਬਿਠਾ ਦਿਓ, ਤਾਂ ਫਿਰ ਤੁਸੀਂ ਕਹੋ ਵੀ ਹਾਂ ਹੁਣ ਖੁਸ਼ ਹੋ। ਫਿਰ ਤਾਂ ਗੱਲ ਉਹੀ ਹੋ ਗਈ ਵੀ ਭਾਈ ਇੱਕ ਜਣਾ ਪਿੱਛੇ ਹਟ ਗਿਆ, ਦੂਜਾ ਪਿੱਛੋਂ ਚਲਾਈ ਜਾਂਦਾ। ਸੋ ਇਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਸ਼੍ਰੋਮਣੀ ਅਕਾਲੀ ਦਲ ਬਾਦਲ ਜੋ ਹੈ ਨਾ, ਇਹ ਬਾਦਲ ਜਦੋਂ ਤੱਕ ਨਾਮ ਨਹੀਂ ਹਟਦਾ ਪਿੱਛੋਂ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨਹੀਂ ਹੁੰਦਾ, ਨਵੇਂ ਜਿਹੜੇ ਲੋਕ ਨਿਰਪੱਖ ਜਿਹੜੀ ਸੋਚ ਰੱਖਣ ਵਾਲੇ ਕੌਮ ਨੂੰ ਪਰਨਾਏ ਹੋਏ ਲੋਕ ਜਿਹੜੇ ਨੇ, ਉਹ ਨਵਾਂ ਖੂਨ ਹੋ ਸਕਦਾ। ਮੈਂ ਨਵੇਂ ਚਿਹਰਿਆਂ ਦੀ ਗੱਲ ਕਰਦਾ। ਇਹ ਜਿਹੜੇ ਪੁਰਾਣੇ ਜਿੰਨੇ ਅਕਾਲੀ ਦਲ ਦੇ ਨਾਲ ਜੁੜੇ ਰਹੇ ਜਾਂ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚਲੇ ਗਏ, ਤੁਸੀਂ ਕਹੋਗੇ ਵੀ ਇਹ ਵਾਪਸ ਆ ਜਾਣ ਤੇ ਫਿਰ ਉਹ ਸਾਰਾ ਕੁਝ ਹੋ ਜਾਊਗਾ। ਸੋ ਜਿਹੜੀ ਕਰਪਸ਼ਨ ਜਿਹੜੀ ਇਹਨਾਂ ਦੇ ਅੰਦਰ ਬੈਠੀ ਹੋਈ ਨਾ, ਇਹਨਾਂ ਦੇ ਕਿਰਦਾਰਾਂ ਦੇ ਵਿੱਚ ਜਿਹੜੀ ਕੌਮ ਪ੍ਰਤੀ ਨਫ਼ਰਤ ਹੈ, ਕੌਮੀ ਯੋਧਿਆਂ ਪ੍ਰਤੀ ਨਫ਼ਰਤ ਹੈ, ਇਹ ਦੁਬਾਰਾ ਕਿਤੇ ਤੁਸੀਂ ਸਮਝੋਗੇ ਵੀ ਬਹਾਲ ਹੋ ਜਾਊਗੀ ਜੇ ਕੋਈ ਚਿਹਰਾ ਹੋਰ ਲਾ ਦਿੱਤਾ ਜਾਵੇ? ਇਹ ਕਦੇ ਨਹੀਂ ਹੋਣਾ। ਸੋ ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਨੇ ਇੰਨਾ ਜ਼ਿਆਦਾ ਮਾੜਾ ਹਾਲ ਕਰ ਦਿੱਤਾ ਕਿ ਲੋਕ, ਮੈਨੂੰ ਨਹੀਂ ਲੱਗਦਾ ਵੀ ਨਵੇਂ ਚਿਹਰੇ ਵੀ ਕੋਈ ਆ ਜਾਣ। ਮੈਂ ਇੱਕ ਹੋਰ ਆਪਾਂ ਕਰ ਲੈਂਦੇ ਹਾਂ, ਭਵਿੱਖਬਾਣੀ ਕਹਿ ਲਓ ਜਾਂ ਫਿਰ ਇਹਨੂੰ ਇਹ ਇੱਕ ਆਪਣਾ ਵਿਚਾਰ ਹੀ ਕਹਿ ਲਓ ਵੀ ਜੇ ਨਵੇਂ ਚਿਹਰੇ ਵੀ ਮੈਂ ਕਹਿੰਦਾ ਵੀ ਆ ਜਾਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਨਹੀਂ ਆ ਸਕਦੀ, ਕਿਉਂਕਿ ਇਹਨਾਂ ਨੇ ਹਾਲ ਹੀ ਇੰਨਾ ਬੁਰਾ ਕਰ ਦਿੱਤਾ ਜੀ।
ਜੀ, ਜੇ ਗੱਲ ਕਰੀਏ ਨਾ, ਜੇ ਮੈਂ ਕਈ ਕਹਿ ਲਓ ਕਿ ਅਕਾਲੀ ਦਲ ਦੇ ਜਿਹੜੇ ਯੂਥ ਨੂੰ ਹੈਗੇ ਲੀਡਰ ਨੇ, ਉਹਨਾਂ ਦੇ ਰਿਸਪੌਂਸ ਦੇਖੇ ਆ ਤੇ ਕਈ ਲੀਡਰਾਂ ਦੇ ਰਿਸਪੌਂਸ ਦੇਖੇ ਨੇ, ਜੋ ਰਿਐਕਸ਼ਨ ਆਏ ਉਸ ਘਟਨਾ ਤੋਂ ਬਾਅਦ, ਉਹ ਹਾਲੇ ਵੀ ਕਹਿ ਲਓ ਕਿ ਸੁਖਬੀਰ ਬਾਦਲ ਦੇ ਹੱਕ ਵਿੱਚ ਖੜੇ ਨੇ। ਹਾਲੇ ਵੀ ਉਹ ਕਹਿ ਲਓ ਕਿ ਉਸ ਚੀਜ਼ ਨੂੰ ਸਮਝ ਨਹੀਂ ਰਹੇ, ਨਾ ਤਾਂ ਉਹ ਇਸ ਚੀਜ਼ ਨੂੰ ਸਮਝ ਰਹੇ ਨੇ ਕਿ ਅਕਾਲੀ ਦਲ ਦਾ ਹਾਲ ਇੰਨਾ ਬੁਰਾ ਕਿਉਂ ਹੋ ਗਿਆ। ਉਹ ਹਾਲੇ ਵੀ ਕਹਿ ਲਓ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਹੀ ਅੱਗੇ ਵਧਣ ਨੂੰ ਤਿਆਰ ਨੇ। ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਜੀ ਬਿਲਕੁਲ, ਮੈਂ ਉਹੀ ਗੱਲ ਕਹਿਣਾ ਨਾ, ਕੁਝ ਐਸੇ ਨੇ ਜਿਹੜੇ ਜੁੜੇ ਹੋਏ ਆ, ਉਹ ਕਹਿਣਗੇ, ਉਹ ਸੋਚਦੇ ਹੋਣਗੇ ਵੀ ਅੱਜ ਨਹੀਂ ਤੇ ਕੱਲ ਸਾਡਾ ਟਾਈਮ ਦੁਬਾਰਾ ਆ ਜਾਏਗਾ, ਪਰ ਉਹ ਹੋਣਾ ਨਹੀਂ ਨਾ ਹੁਣ। ਬੇਸ਼ੱਕ ਉਹ ਜੁੜੇ ਰਹਿਣ, ਤੇ ਜਿਹੜੇ ਨਾਲੋਂ ਹਟੇ ਵੀ ਨੇ, ਉਹਨਾਂ ਦਾ ਵੀ ਤੇ ਮਨੋਰਥ ਇਹੀ ਹੈ ਨਾ ਕਿ ਲਓ ਜੀ ਇਹਨਾਂ ਦੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ, ਕਿਸੇ ਦੂਜੀ ਪਾਰਟੀ ਦਾ ਪੱਲਾ ਫੜੀਏ ਜਾਂ ਕੋਈ ਨਵੀਂ ਪਾਰਟੀ ਬਣਾਈਏ ਤੇ ਸ਼ਾਇਦ ਲੋਕ ਸਾਨੂੰ ਐਕਸੈਪਟ ਕਰ ਲੈਣਗੇ। ਸੋ ਦੋਨੋਂ ਪਾਸੇ ਮਨੋਰਥ ਸਵਾਰਥ ਜਿਹੜਾ ਹੈਗਾ ਉਹ ਹੈਗਾ, ਜਿਹੜੇ ਨਾਲ ਜੁੜੇ ਹੋਏ ਨੇ ਜਾਂ ਫਿਰ ਜਿਹੜੇ ਨਾਲੋਂ ਹਟ ਗਏ। ਤੁਸੀਂ ਹੁਣ ਉਹ ਢੀਂਡਸਾ ਪਰਿਵਾਰ ਦੇਖ ਲਓ, ਜਿਹੜੇ ਕੁਝ ਸਮੇਂ ਪਹਿਲਾਂ, 1-2 ਸਾਲ ਪਹਿਲਾਂ ਜਿਹੜੇ ਸਾਰੇ ਵੱਖ ਹੋਏ ਸੀ, ਉਹਨਾਂ ਦਾ ਮਨੋਰਥ ਲੱਗਦਾ ਹੋਊਗਾ ਜਦੋਂ ਉਹਨਾਂ ਨੇ ਛੱਡੀ ਹੈ, ਲਓ ਜੀ ਇਹ ਤਾਂ ਜੀ ਇਹਨਾਂ ਨੇ ਪਸ਼ਚਾਤਾਪ ਕਰ ਲਿਆ ਜੀ, ਇਹ ਤੇ ਜਿਹੜੇ ਬੇਅਦਬੀਆਂ ਹੋਈਆਂ ਉਹਦੇ ਕਰਕੇ ਢੀਂਡਸਾ ਪਰਿਵਾਰ ਜਿਹੜਾ ਅਲੱਗ ਹੋ ਗਿਆ, ਤੇ ਜਾ ਕੇ ਉਹ ਕਿੱਥੇ ਡਿੱਗੇ ਫਿਰ? bjp ਦੀ ਝੋਲੀ 'ਚ ਪਏ ਨਾ। ਤੇ ਇਹਦੇ ਨਾਲੋਂ ਤੇ ਭਾਈ ਤੁਸੀਂ ਅਕਾਲੀ ਦਲ ਦੇ ਵਿੱਚ ਹੀ ਰਹਿ ਜਾਂਦੇ ਫਿਰ, ਜੇ ਤੁਸੀਂ bjp ਦੀ ਝੋਲੀ 'ਚ ਡਿੱਗਣਾ ਸੀ। ਅੱਜ ਵੀ ਢੀਂਡਸਾ ਪਰਿਵਾਰ ਦਾ ਜਿਹੜਾ ਅੰਦਰੋਂ ਗੱਠਜੋੜ ਹੈਗਾ ਉਹ bjp ਦੇ ਨਾਲ ਹੈ, ਤੇ ਇਹ ਚਾਹੁੰਦੇ ਨੇ ਵੀ ਹੁਣ bjp ਦਾ ਇੱਕ ਬਹੁਤ ਵੱਡਾ ਪਲਾਨ ਹੈ, ਤੁਹਾਨੂੰ ਇਹ ਵੀ ਦੱਸ ਦਿੰਦਾ।
ਬੇਸ਼ੱਕ ਬਾਦਲਾਂ ਨੇ ਬਹੁਤ ਮਾੜਾ ਕੀਤਾ। ਮੈਂ ਇਹ ਗੱਲ ਆਪਾਂ ਕਦੇ ਵੀ ਪਿੱਛੇ ਨਹੀਂ ਹਟਾਂਗੇ ਇਸ ਗੱਲ ਤੋਂ। ਬਹੁਤ ਸਾਰੀਆਂ ਕਿਤਾਬਾਂ ਸਿੱਖ ਵਿਦਵਾਨਾਂ ਦੀਆਂ, ਕਿੱਥੇ ਕਿੱਥੇ ਬਾਦਲ ਨੇ ਵਿਸ਼ਵਾਸਘਾਤ ਕੀਤਾ, ਕਿਵੇਂ ਸੈਣੀ, ਕਿਵੇਂ ਪੂਹਲੇ ਦੇ ਨਾਲ ਯਾਰੀਆਂ ਨਿਭਾਈਆਂ, ਕਿਵੇਂ KPS Gill ਦੇ ਨਾਲ ਬੈਠ ਕੇ ਡਿਨਰ ਕਰਨੇ ਤੇ ਉਹ ਸੂਹਾਂ ਦੇਣੀਆਂ ਸਾਰੀਆਂ, ਕਿਹੜਾ ਕਿਹੜਾ ਹੈਗਾ। ਸਵੇਰੇ ਭੋਗਾਂ ਤੇ ਜਾਣਾ ਤੇ ਸ਼ਾਮ ਨੂੰ, ਸਵੇਰੇ ਖਾੜਕੂਆਂ ਦੇ ਭੋਗਾਂ ਤੇ ਜਾਣਾ ਤੇ ਸ਼ਾਮ ਨੂੰ KPS Gill ਨੂੰ ਬਹਿ ਕੇ ਤੇ ਉਹਨੂੰ ਦੱਸਣਾ ਵੀ ਕਿੱਥੇ ਕਿੱਥੇ ਤੂੰ ਇਹ ਬੰਦੇ ਜਿਹੜੇ ਹੈਗੇ ਆ ਉਹ ਲੱਭ ਸਕਦਾ, ਖਾੜਕੂ ਲੱਭ ਸਕਦਾ। ਸੋ ਇਹ ਭੁੱਲਿਆ ਨਹੀਂ ਜਾ ਸਕਦਾ। ਪਰ ਹੁਣ ਜਿਵੇਂ ਮੈਂ ਗੱਲ ਕਰਨ ਲੱਗਿਆ ਕਿ bjp ਦਾ ਅਗਲਾ ਪਲਾਨ ਵੀ ਇਹੀ ਹੈ ਕਿ ਬਾਦਲਾਂ ਦੇ ਕੋਲੋਂ ਸ਼੍ਰੋਮਣੀ ਕਮੇਟੀ ਛਡਾ ਕੇ ਢੀਂਡਸਿਆਂ ਦੇ ਜਾਂ ਫਿਰ ਆਪਣੇ ਜਿਹੜੇ ਉਹਨਾਂ ਦੇ bjp ਦੇ ਸਿੱਖ ਨੇ ਉਹਨਾਂ ਦੇ ਜਿਹੜੀ ਆ ਹੱਥ ਵਸ ਕਰਾਈ ਜਾਵੇ, ਉਹਨਾਂ ਦਾ ਕਬਜ਼ਾ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਦੇ ਉੱਤੇ ਕਰਵਾਇਆ ਜਾਵੇ ਤਾਂ ਕਿ bjp ਡਾਇਰੈਕਟ ਇਹਦੇ ਵਿੱਚ ਆ ਜਾਵੇ। ਹੁਣ ਤਾਂ ਵਿੱਚ ਇੱਕ ਬਾਦਲ ਪਰਿਵਾਰ ਵਿਚੋਲਾ ਹੈ ਨਾ, ਉਹ ਜੋ ਚਾਹੁੰਦੇ ਨੇ ਬਾਦਲਾਂ ਦੇ ਨਾਲ ਹੋ ਕੇ ਕਰਵਾਉਂਦੇ ਨੇ ਜਾਂ ਉਹਨਾਂ ਨੂੰ ਕਹਿ ਕੇ ਕਰਵਾਉਂਦੇ ਆ। ਸੋ ਹੁਣ ਉਹ ਚਾਹੁੰਦੇ ਆ ਵੀ bjp ਦਾ ਸਿੱਧਾ ਕਬਜ਼ਾ ਜਿਹੜਾ ਹੈਗਾ ਉਹ ਅਕਾਲ ਤਖਤ ਦੇ ਉੱਤੇ ਹੋ ਜਾਵੇ। ਸੋ ਇਹ ਸੈਕਿੰਡ ਪਲਾਨ ਆ ਉਹਨਾਂ ਦਾ। ਤੇ ਜੇ ਤੁਸੀਂ ਕਹੋ ਵੀ ਹੁਣ ਕੌਮ ਕੀ ਕਰੇ, ਕੌਮ ਦੇ ਕੋਲ ਇਸ ਵੇਲੇ ਕੋਈ ਰਾਹ ਜਿਹੜਾ ਹੈਗਾ ਉਹ ਲੱਭਦਾ ਨਹੀਂ ਪਿਆ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋਏ ਪਏ ਆ ਕਿ ਭਾਵੇਂ ਸ਼੍ਰੋਮਣੀ ਕਮੇਟੀ ਬਾਦਲਾਂ ਕੋਲ ਰਹਿ ਲਵੇ ਜਾਂ ਫਿਰ ਐਂਟੀ ਧੜੇ ਜਿਹੜੇ ਨੇ ਉਹ ਆ ਜਾਣ, ਤੇ ਉਹ ਹਾਲ ਉਹੀ ਰਹਿਣਾ ਸਿੱਖਾਂ ਦਾ।
ਜੀ ਦਲਜੀਤ ਸਿੰਘ, ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਕਾਫੀ ਵੱਡੀ ਖਬਰ ਸੀ ਪੰਜਾਬ ਨੂੰ ਲੈ ਕੇ, ਜਿਸ ਨੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨੀ ਜ਼ਰੂਰੀ ਹੋ ਜਾਂਦੀ ਹੈ ਤੇ ਤੁਸੀਂ ਆਪਣੇ ਵਿਚਾਰ ਵੀ ਕਹਿ ਲਓ ਕਿ ਬੇਖੌਫ ਹੋ ਕੇ ਅਤੇ ਸਪਸ਼ਟ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।